ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਕਾਫੀ ਟਾਈਮ ਬਾਅਦ ਮੈਂ ਦੁਬਾਰਾ ਫੇਰ 48 laws of power ਤੇ ਇੱਕ ਵੀਡੀਓ ਲੈ ਕੇ ਆਇਆ, ਪਰ ਇਹ ਵਾਲੀ ਜਿਹੜੀ ਵੀਡੀਓ ਆ, ਇਹ ਇੱਕ ਓਵਰਆਲ ਨਾ ਇਹ ਬੁੱਕ ਉੱਤੇ ਮੈਂ ਆਪਦਾ ਓਪੀਨੀਅਨ, ਇੱਕ ਸ਼ਾਰਟ ਰਿਵਿਊ ਦਊਂਗਾ, ਕਿਉਂਕਿ ਹੁਣ ਜਿਹੜੇ ਪੁਰਾਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਤਾਂ ਪਤਾ ਵੀ ਲਗਭਗ 2 ਸਾਲ ਪਹਿਲਾਂ ਆਪਾਂ ਇਹ ਬੁੱਕ ਦਾ ਫੁੱਲ ਰਿਵਿਊ ਦਿੱਤਾ। ਜਿੰਨੇ ਵੀ ਇਹ 'ਚ 48 ਲਾਜ਼ ਨੇ, ਆਪਾਂ ਸਾਰੇ ਦੇ ਸਾਰੇ ਐਕਸਪਲੇਨ ਕੀਤੇ ਨੇ ਪੰਜਾਬੀ ਵਿੱਚ। ਸੋ ਆਬਵੀਅਸਲੀ ਆਹ ਵੀਡੀਓ ਵਿੱਚ ਮੈਂ ਕੱਲਾ ਕੱਲਾ ਲਾਅ ਤਾਂ ਐਕਸਪਲੇਨ ਕਰੂੰਗਾ ਨਹੀਂ। ਜੇ ਤੁਸੀਂ ਉਹ ਚੀਜ਼ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ Playlist ਵਿੱਚ ਜਾ ਕੇ ਦੇਖ ਸਕਦੇ ਹੋ, ਹਨਾ। ਡਿਸਕ੍ਰਿਪਸ਼ਨ ਵਿੱਚ ਸਾਰੀ Playlist ਪਾਈ ਹੋਈ ਆ 48 laws of power ਦੀ, ਤੇ ਸਾਰੀ ਕੱਲੀ ਕੱਲੀ ਤੁਸੀਂ ਦੇਖ ਸਕਦੇ ਹੋ ਉਹ 'ਚ। ਅੱਜ ਦੀ ਵੀਡੀਓ ਵਿੱਚ ਮੈਂ ਓਵਰਆਲ ਆਪਦਾ ਓਪੀਨੀਅਨ ਦੇਣਾ ਚਾਹੁੰਦਾ ਕਿ ਇਹ ਬੁੱਕ ਪੜ੍ਹਨ ਦਾ ਸੱਚੀ ਫਾਇਦਾ ਹੈ, ਇਹ ਜਿਹੜੀ ਬੁੱਕ ਆ ਇਹਨੂੰ ਪੜ੍ਹ ਕੇ ਬੰਦੇ 'ਚ ਕੋਈ ਚੇਂਜ ਆਉਂਦੀ ਆ, ਬੰਦੇ ਦੇ ਸਕਿੱਲ ਵੱਧਦੇ ਨੇ, ਸੋਸ਼ਲ ਸਕਿੱਲ ਵੱਧਦੇ ਨੇ, ਇਹਦਾ ਫਾਇਦਾ ਹੈ ਜਾਂ ਨਹੀਂ। ਸੋ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ, ਕਿਉਂਕਿ ਖਾਸ ਕਰਕੇ ਜਿਹੜੇ ਬੰਦੇ ਪਹਿਲੀ ਵਾਰ ਇਹ ਵੀਡੀਓ ਦੇਖ ਰਹੇ ਨੇ, ਹਨਾ, ਇਹ ਕਿਤਾਬ ਉੱਤੇ ਥੋੜ੍ਹਾ ਬਹੁਤਾ ਉਹਨਾਂ ਨੂੰ ਵੀ ਆਈਡੀਆ ਮਿਲ ਜੇ। ਇਹ ਜਿਹੜੀ ਕਿਤਾਬ ਆ 48 laws of power, ਇਹਦਾ ਰਾਈਟਰ ਰੋਬਰਟ ਗ੍ਰੀਨ ਆ। ਤੇ ਇਹ ਕਿਤਾਬ ਨੂੰ ਸ਼ੈਤਾਨੀ ਕਿਤਾਬ ਕਿਹਾ ਜਾਂਦਾ, ਦੁਨੀਆ ਦੀ ਸਭ ਤੋਂ ਸ਼ੈਤਾਨੀ, ਸਭ ਤੋਂ ਈਵਲ ਕਿਤਾਬ। ਖਾਸ ਕਰਕੇ USA ਵਿੱਚ ਵੀ ਜਿਹੜੇ ਪ੍ਰਿਜ਼ਨ ਨੇ ਉਹਦੇ ਵਿੱਚੋਂ ਇਹ ਬੁੱਕ ਬੈਨ ਕੀਤੀ ਗਈ ਆ, ਕਿਉਂਕਿ ਜਿਹੜੇ ਪ੍ਰਿਜ਼ਨਰ ਸੀਗੇ ਉਹ ਇਹ ਬੁੱਕ ਨੂੰ ਪੜ੍ਹ ਕੇ ਜਿਹੜਾ ਵੀ ਇਹਦੇ ਵਿੱਚ ਇਨਫੋਰਮੇਸ਼ਨ ਸੀਗਾ ਉਹ ਆਪਦੇ ਫਾਇਦੇ 'ਚ ਯੂਜ਼ ਕਰਦੇ ਸੀਗੇ, ਬਾਕੀ ਸਾਰੇ ਲੋਕਾਂ ਨੂੰ ਟ੍ਰਿਕ ਕਰਨ ਲਈ। ਬੇਸਿਕਲੀ ਇਹ ਬੁੱਕ ਵਿੱਚ 48 ਲਾਅ ਲਿਖੇ ਹੋਏ ਨੇ, ਜਿਹਦੇ ਵਿੱਚ ਸਮਝਾਇਆ ਜਾਂਦਾ ਵੀ ਦੁਨੀਆਦਾਰੀ ਵਿੱਚ ਕਿਵੇਂ ਰਹਿਣਾ, ਦੁਨੀਆਦਾਰੀ ਵਿੱਚ ਪਾਵਰ ਵਿੱਚ ਕਿਵੇਂ ਰਹਿਣਾ। ਤੁਸੀਂ ਭਾਵੇਂ ਜ਼ਿੰਦਗੀ 'ਚ ਵਧੀਆ ਚੀਜ਼ਾਂ ਵੀ ਕਰਦੇ ਹੋ ਨਾ, ਤੁਸੀਂ ਲੋਕਾਂ ਲਈ ਭਾਵੇਂ ਆਪਦੇ ਵੱਲੋਂ ਵਧੀਆ ਕੰਮ ਵੀ ਕਰਦੇ ਹੋ, ਚਾਹੇ ਤੁਹਾਡੇ ਵਧੀਆ ਇੰਟੈਂਸ਼ਨ ਵੀ ਨੇ, ਪਰ ਜਿਹੜੇ ਲੋਕ ਨੇ ਉਹਨਾਂ ਦੇ ਤੁਹਾਡੇ ਪ੍ਰਤੀ ਵਧੀਆ ਇੰਟੈਂਸ਼ਨ ਨਹੀਂ ਹੋ ਸਕਦੇ। ਖਾਸ ਕਰਕੇ ਉਹ ਲੋਕ ਤੁਹਾਨੂੰ ਵਰਤ ਵੀ ਸਕਦੇ ਆ, ਤੁਹਾਨੂੰ ਯੂਜ਼ ਵੀ ਕਰ ਸਕਦੇ ਆ। ਲੋਕਾਂ ਦੇ ਮਨ 'ਚ ਤੁਹਾਡੇ ਲਈ ਨਫ਼ਰਤ ਵੀ ਹੋ ਸਕਦੀ ਹੈ, ਜ਼ਹਿਰ ਵੀ ਹੋ ਸਕਦੀ ਆ, ਉਹ ਆਪਦੀ ਜ਼ਹਿਰ ਤੁਹਾਡੇ ਅੰਦਰ ਤੱਕ ਵੀ ਪਹੁੰਚਾਉਣਗੇ। ਤਾਂ ਕਰਕੇ ਇਹ 'ਚ ਮੇਨ ਐਕਸਪਲੇਨ ਕੀਤਾ ਗਿਆ ਦੁਨੀਆਦਾਰੀ 'ਚ ਸਮਾਰਟ ਤਰੀਕੇ ਨਾਲ ਕਿਵੇਂ ਰਹਿਣਾ, ਕਿਵੇਂ ਵਰਤ ਵਰਤਾਵ ਕਰਨਾ ਸਾਰਿਆਂ ਨਾਲ, ਪਰ ਹਮੇਸ਼ਾ ਪਾਵਰ ਦੀ ਪੋਜੀਸ਼ਨ 'ਚ ਰਹਿਣਾ। ਦੁਨੀਆ ਤੁਹਾਨੂੰ ਨਾ ਵਰਤ ਸਕੇ, ਦੁਨੀਆ ਤੁਹਾਡਾ ਫਾਇਦਾ ਨਾ ਉਠਾ ਸਕੇ, ਉਲਟਾ ਤੁਸੀਂ ਖੁਦ ਦੁਨੀਆ ਦਾ ਫਾਇਦਾ ਉਠਾਓ। ਲੋਕ ਤੁਹਾਡਾ ਕੁਛ ਨਾ ਵਿਗਾੜ ਸਕਣ, ਪਰ ਤੁਸੀਂ ਖੁਦ ਲੋਕਾਂ ਦਾ ਭਾਵੇਂ ਫਾਇਦਾ ਉਠਾ ਸਕਦੇ ਹੋ, ਕਿਉਂਕਿ ਤੁਸੀਂ ਹਮੇਸ਼ਾ ਪਾਵਰ ਵਿੱਚ ਰਹਿੰਦੇ ਹੋ। ਜਿਵੇਂ ਕਿ ਮੈਂ ਪਹਿਲਾਂ ਕਿਹਾ, ਮੈਂ ਇਹ ਕਿਤਾਬ ਦਾ ਕੱਲਾ ਕੱਲਾ ਲਾਅ ਇਹ ਵੀਡੀਓ ਵਿੱਚ ਨਹੀਂ ਡਿਸਕ੍ਰਾਈਬ ਕਰੂੰਗਾ, ਕਿਉਂਕਿ ਇਹ ਵੀਡੀਓ ਨਹੀਂ ਤਾਂ ਬਹੁਤ ਜ਼ਿਆਦਾ ਲੰਬੀ ਹੋ ਜੂ। ਸੋ ਮੈਂ ਓਵਰਆਲ ਤੁਹਾਨੂੰ ਹੁਣ ਥੋੜ੍ਹਾ ਬਹੁਤਾ ਆਈਡੀਆ ਦਿੰਨਾ ਕਿਸ ਟਾਈਪ ਦੇ ਲਾਜ਼ ਇਹਦੇ ਵਿੱਚ ਲਿਖੇ ਹੋਏ ਨੇ। ਖਾਸ ਕਰਕੇ ਮੈਂ ਤੁਹਾਨੂੰ ਪਹਿਲੇ ਲਾਅ ਦੀ ਐਗਜ਼ਾਮਪਲ ਦੇ ਦਿੰਨਾ। ਪਹਿਲਾ ਲਾਅ ਹੈਗਾ ਨੈਵਰ ਆਊਟਸ਼ਾਈਨ ਯੋਰ ਮਾਸਟਰ। ਆਪਦੇ ਗੁਰੂ ਤੋਂ ਕਦੇ ਵੀ ਅੱਗੇ ਨਾ ਜਾਓ। ਕਹਿਣ ਦਾ ਮਤਲਬ ਵੀ ਉਹਨੂੰ ਨਾ ਲੱਗੇ ਵੀ ਤੁਸੀਂ ਉਹ ਤੋਂ ਅੱਗੇ ਗਏ ਹੋ। ਦੁਨੀਆਦਾਰੀ ਵਿੱਚ ਤੁਹਾਡਾ ਹਮੇਸ਼ਾ ਸਰਕਲ ਬਣਿਆ ਹੁੰਦਾ, ਤੁਹਾਡੇ ਸਰਕਲ ਵਿੱਚ ਇਦਾਂ ਦੇ ਬੰਦੇ ਹੋਣਗੇ ਜੋ ਕਿ ਤੁਹਾਡੇ ਨਾਲੋਂ ਵਧੀਆ ਜ਼ਿੰਦਗੀ ਜਿਉਂਦੇ ਨੇ, ਤੁਹਾਡੇ ਤੋਂ ਬਹੁਤ ਜ਼ਿਆਦਾ ਉਹਨਾਂ ਨੇ ਤਰੱਕੀ ਕੀਤੀ ਆ, ਹਨਾ, ਤੁਹਾਡੇ ਤੋਂ ਜ਼ਿਆਦਾ ਅਮੀਰ ਨੇ, ਤੁਹਾਡੇ ਤੋਂ ਜ਼ਿਆਦਾ ਪਾਵਰਫੁਲ ਨੇ, ਮੇਬੀ ਤੁਸੀਂ ਉਹਨਾਂ ਨੂੰ ਦੇਖ ਕੇ ਇਨਸਪਾਇਰ ਵੀ ਹੋਏ ਹੋ, ਤੇ ਜੇ ਇੱਕ ਦਿਨ ਤੁਸੀਂ ਖੁਦ ਵੀ ਅਮੀਰ ਹੋ ਜਾਂਦੇ ਹੋ, ਕਦੇ ਇੰਨੀ ਸ਼ੋਅ ਆਫ ਨਾ ਕਰੋ ਵੀ ਉਹ ਬੰਦਾ ਜਿਹੜਾ ਪਹਿਲਾਂ ਤੁਹਾਡੇ ਤੋਂ ਉੱਪਰਲੇ ਪੋਜੀਸ਼ਨ 'ਚ ਸੀਗਾ, ਉਹਦੇ ਵਿੱਚ ਜੈਲਸੀ ਪੈਦਾ ਹੋ ਜਾਏ ਤੁਹਾਡੇ ਪ੍ਰਤੀ। ਲੋਕ ਹਮੇਸ਼ਾ ਖੁਸ਼ ਹੁੰਦੇ ਨੇ ਜਦ ਤੱਕ ਤੁਸੀਂ ਉਹਨਾਂ ਦੇ ਥੱਲੇ ਹੁੰਦੇ ਹੋ। ਜੋ ਤੁਸੀਂ ਉਹਨਾਂ ਤੋਂ ਉੱਪਰ ਚੱਲ ਜਾਂਦੇ ਹੋ ਨਾ, ਤਾਂ ਜਿਹੜੇ ਲੋਕ ਤੁਹਾਨੂੰ ਹਮੇਸ਼ਾ ਹੱਸ ਕੇ ਮਿਲਦੇ ਸੀਗੇ, ਉਹਨਾਂ ਦੇ ਮਨ 'ਚ ਤੁਹਾਡੇ ਲਈ ਨਫ਼ਰਤ ਹੋ ਸਕਦੀ ਆ। ਇਹ ਜੈਲਸੀ ਬਹੁਤ ਮਾੜਾ ਇਮੋਸ਼ਨ ਆ, ਹਨਾ। ਕਿਸੇ ਦੀ ਤਰੱਕੀ ਦੇਖ ਕੇ ਲੋਕ ਜੈਲਸੀ ਕਰਦੇ ਨੇ, ਇੱਕ ਨੈਚੁਰਲ ਚੀਜ਼ ਆ। ਸੋ ਤਾਂ ਕਰਕੇ ਤੁਸੀਂ ਭਾਵੇਂ ਤਰੱਕੀ ਵੀ ਕਰ ਰਹੇ ਹੋ, ਤੁਸੀਂ ਕਦੇ ਵੀ ਸ਼ੋਅ ਆਫ ਨਾ ਕਰੋ ਆਪਦੇ ਤੋਂ ਜਿਹੜੇ ਉੱਪਰਲੇ ਬੰਦੇ ਨੇ, ਭਾਵੇਂ ਤੁਸੀਂ ਉਹਨਾਂ ਤੋਂ ਅੱਗੇ ਵੀ ਲੰਘ ਗਏ, ਉਹਨਾਂ ਨੂੰ ਕਦੇ ਇਹ ਮਹਿਸੂਸ ਹੋਣ ਨਾ ਦਿਓ ਵੀ ਤੁਸੀਂ ਜ਼ਿੰਦਗੀ 'ਚ ਕਿੰਨੀ ਤੇਜ਼ੀ ਨਾਲ ਅੱਗੇ ਵਧ ਰਹੇ ਹੋ, ਤੁਸੀਂ ਕਿੰਨੀ ਤਰੱਕੀ ਕਰ ਰਹੇ ਹੋ, ਤੁਸੀਂ ਉਹਨਾਂ ਤੋਂ ਵੀ ਕਿੰਨੀ ਤੇਜ਼ੀ ਨਾਲ ਅੱਗੇ ਵਧ ਗਏ। ਜੇ ਉਹਨਾਂ ਨੂੰ ਇਹ ਚੀਜ਼ ਦਿਖਦੀ ਆ ਤਾਂ ਉਹ ਆਪਦੇ ਵੱਲੋਂ ਕੋਈ ਇੱਦਾਂ ਦੀ ਚੀਜ਼ ਕਰ ਸਕਦੇ ਆ ਤੁਹਾਡਾ ਨੁਕਸਾਨ ਕਰਨ ਲਈ, ਤੁਹਾਡੇ ਤੇ ਨੁਕਸਾਨ ਵੀ ਪਹੁੰਚਾ ਸਕਦੇ ਨੇ। ਇਹ ਚੀਜ਼ ਦਾ ਕੋਈ ਫਾਇਦਾ ਨਹੀਂਗਾ। ਜੇ ਤੁਸੀਂ ਉਹਨਾਂ ਨੂੰ ਕਦੇ ਇਹ ਚੀਜ਼ ਪਤਾ ਨਹੀਂ ਲੱਗਣ ਦੋਗੇ ਤਾਂ ਉਹ ਹਮੇਸ਼ਾ ਉਹਨਾਂ ਨੂੰ ਭੁਲੇਖੇ 'ਚ ਰੱਖੋਗੇ ਵੀ ਉਹੀ ਤੁਹਾਡੇ ਤੋਂ ਅੱਗੇ ਨੇ, ਉਹੀ ਤੁਹਾਡੇ ਤੋਂ ਜ਼ਿਆਦਾ ਅਮੀਰ ਨੇ, ਤੁਹਾਡੇ ਤੋਂ ਜ਼ਿਆਦਾ ਪਾਵਰਫੁਲ ਨੇ, ਤਾਂ ਉਹ ਤੁਹਾਡੇ ਨਾਲ ਹਮੇਸ਼ਾ ਵਧੀਆ ਹੱਸ ਕੇ ਮਿਲਣਗੇ, ਤੁਹਾਡੇ ਪ੍ਰਤੀ ਕਦੇ ਜੈਲਸੀ ਨਹੀਂ ਕਰਨਗੇ, ਤੁਹਾਡੇ ਪ੍ਰਤੀ ਕਦੇ ਉਹ ਨੁਕਸਾਨ ਨਹੀਂ ਪਹੁੰਚਾਉਣਗੇ। ਹੁਣ ਫੋਰ ਐਗਜ਼ਾਮਪਲ ਕਾਫੀ ਲਾਅ ਜਿਹੜੇ ਇਹਦੇ ਬੁੱਕ ਵਿੱਚ ਨੇ ਨਾ, ਇਹ ਤਾਂ ਚਲੋ ਵਧੀਆ ਚੀਜ਼ਾਂ ਵੀ ਨੇ, ਇੱਦਾਂ ਦੀਆਂ ਵਧੀਆ ਚੀਜ਼ਾਂ ਵੀ ਲਿਖੀਆਂ ਹੋਈਆਂ ਨੇ ਜੋ ਕਿ ਸੱਚੀ ਲਾਈਫ 'ਚ ਕੰਮ ਆਉਂਦੀਆਂ ਨੇ, ਫਾਇਦੇ ਵਾਲੀਆਂ ਗੱਲਾਂ ਨੇ। ਪਰ ਬਾਕੀ ਕਈ ਇੱਦਾਂ ਦੇ ਲਾਅ ਵੀ ਨੇ ਜਿਨ੍ਹਾਂ ਨੂੰ ਮੇਬੀ ਕਾਫੀ ਲੋਕ ਕੰਟਰੋਵਰਸ਼ੀਅਲ ਕਹਿ ਸਕਦੇ ਨੇ। ਇੱਦਾਂ ਦੇ ਲਾਅ ਨੇ ਜਿਨ੍ਹਾਂ ਨੂੰ ਸੁਣ ਕੇ ਮੇਬੀ ਲੋਕ ਕਹਿਣਗੇ ਨਹੀਂ, ਇਹ ਚੀਜ਼ ਸਹੀ ਨਹੀਂ ਗੀ, ਇਹ ਚੀਜ਼ ਗਲਤ ਆ, ਇਹ ਚੀਜ਼ ਗਲਤ ਚੀਜ਼ ਸਿਖਾ ਰਹੀ ਆ, ਗਲਤ ਚੀਜ਼ ਪ੍ਰਮੋਟ ਕਰ ਰਹੀ ਆ। ਫੋਰ ਐਗਜ਼ਾਮਪਲ ਇਹ ਕਿਤਾਬ ਦਾ ਜਿਹੜਾ ਦੂਜਾ ਲਾਅ ਆ, ਉਹ ਕਹਿੰਦਾ never put too much trust in your friends, ਵੀ ਆਪਦੇ ਦੋਸਤਾਂ 'ਚ ਕਦੇ ਇੰਨਾ ਜ਼ਿਆਦਾ ਭਰੋਸਾ ਨਾ ਕਰੋ, ਅੱਖਾਂ ਬੰਦ ਕਰਕੇ ਕਦੇ ਭਰੋਸਾ ਨਾ ਕਰੋ। ਹੁਣ ਇੱਥੇ 50-50 ਆ। ਕਈ ਲੋਕ ਕਹਿਣਗੇ ਵੀ ਹਾਂ ਇਹ ਬਹੁਤ ਸਹੀ ਗੱਲ ਕਹੀ ਆ, ਮੇਬੀ ਕਈ ਲੋਕਾਂ ਨਾਲ ਜਿਨ੍ਹਾਂ ਨਾਲ ਪਾਸਟ 'ਚ ਜ਼ਿੰਦਗੀ 'ਚ ਕਦੇ ਧੋਖਾ ਹੋਇਆ, ਉਹ ਤਾਂ ਕਹਿਣਗੇ ਹਾਂ ਵੀ ਇਹ ਗੱਲ ਸਹੀ ਆ, ਕਦੇ ਵੀ ਅੱਖਾਂ ਬੰਦ ਕਰਕੇ ਭਾਵੇਂ ਕਿੰਨਾ ਕਰੀਬ ਦਾ ਯਾਰ ਦੋਸਤ ਆ, ਕਦੇ ਵੀ ਉਹ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਪਰ ਮੈਂ ਦੇਖਿਆ ਕਈ ਲੋਕਾਂ ਨੂੰ ਇਹ ਚੀਜ਼ ਬੁਰੀ ਵੀ ਲੱਗਦੀ ਆ। ਚਲੋ ਇਹ ਹਰ ਕਿਸੇ ਦੀ ਆਪਦੀ ਆਪਦੀ ਓਪੀਨੀਅਨ ਹੁੰਦੀ ਆ, ਹਨਾ, ਆਪਾਂ ਕਿਸੇ ਨੂੰ ਐ ਜੱਜ ਨਹੀਂ ਕਰ ਰਹੇ, ਆਪਾਂ ਕਿਸੇ ਨੂੰ ਐ ਨਹੀਂ ਕਰ ਰਹੇ ਵੀ ਤੂੰ ਸਹੀ ਆ ਤੂੰ ਗਲਤ ਆ। ਇਹ ਵਾਲੀ ਜਿਹੜੀ ਬੁੱਕ ਆ ਖਾਸ ਕਰਕੇ ਜਿਹੜੇ ਹੁਣ ਬਾਹਲੇ ਸਾਊ ਬੰਦੇ ਨੇ ਨਾ, ਉਹਨਾਂ ਲਈ ਤਾਂ ਬਹੁਤ ਜ਼ਿਆਦਾ ਫਾਇਦਾ ਇਹ ਕਿਤਾਬ ਪੜ੍ਹਨ ਦਾ। ਜਿਹੜੇ ਬੰਦੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਸਾਊ ਕਿਹਾ ਜਾਂਦਾ, ਭੋਲੇ ਲੋਕ, ਉਹਨਾਂ ਲਈ ਬਹੁਤ ਜ਼ਿਆਦਾ ਫਾਇਦਾ ਇਹ ਕਿਤਾਬ ਪੜ੍ਹਨ ਦਾ। ਇੱਦਾਂ ਦੇ ਸਕਿੱਲ ਨੇ ਜੋ ਕਿ ਉਹ ਜ਼ਿੰਦਗੀ 'ਚ ਵਰਤ ਸਕਦੇ ਨੇ, ਕਿਉਂਕਿ ਸਾਊ ਤੇ ਭੋਲਾ ਬੰਦਾ ਜਿਹੜਾ ਹੁੰਦਾ, ਜ਼ਿਆਦਾਤਰ ਦੁਨੀਆ ਉਹਦਾ ਫਾਇਦਾ ਉਠਾ ਲੈਂਦੀ ਆ, ਜ਼ਿਆਦਾਤਰ ਉਹਦੇ ਭੋਲੇਪਨ ਦਾ, ਹਨਾ, ਲੋਕ ਫਾਇਦਾ ਵੀ ਉਠਾਉਂਦੇ ਨੇ। ਸੋ ਤਾਂ ਕਰਕੇ ਇਹਦੇ ਵਿੱਚ ਜੋ ਚੀਜ਼ਾਂ ਲਿਖੀਆਂ ਨੇ ਤੇ ਜੇ ਇਹ ਚੀਜ਼ਾਂ ਉਹ ਸਮਝ ਸਕਦੇ ਨੇ ਤਾਂ ਆਪਦੀ ਲਾਈਫ 'ਚ ਅਪਲਾਈ ਵੀ ਕਰਨਗੇ ਤਾਂ ਬਹੁਤ ਜ਼ਿਆਦਾ ਫਾਇਦਾ। ਐਟਲੀਸਟ ਲੋਕ ਤੁਹਾਨੂੰ ਯੂਜ਼ ਨਹੀਂ ਕਰ ਸਕਦੇ, ਦੁਨੀਆ ਤੁਹਾਨੂੰ ਵਰਤ ਨਹੀਂ ਸਕਦੀ, ਤੁਹਾਡਾ ਫਾਇਦਾ ਨਹੀਂ ਉਠਾ ਸਕਦੀ। ਹੁਣ ਕਈ ਲੋਕ ਜਿਹੜੇ ਪਹਿਲਾਂ ਤੋਂ ਹੀ ਚੁਸਤ ਚਲਾਕ ਹੁੰਦੇ ਨੇ, ਜਿਹੜਾ ਪਹਿਲਾਂ ਤੋਂ ਹੀ ਬਥੇਰੇ ਤੇਜ਼ ਤਰਾਰ ਹੁੰਦੇ ਨੇ, ਅੱਧੀਆਂ ਚੀਜ਼ਾਂ ਜੋ ਇਹ 'ਚ ਲਿਖੀਆਂ ਨੇ ਆਲਰੇਡੀ ਉਹਨਾਂ ਨੂੰ ਪਤਾ ਨੇ। ਬਾਕੀ ਅੱਧੀਆਂ ਚੀਜ਼ਾਂ ਇੱਦਾਂ ਦੀਆਂ ਵੀ ਹੈਗੀਆਂ ਨੇ ਜੋ ਮੇਬੀ ਉਹਨਾਂ ਨੂੰ ਨਹੀਂ ਪਤਾ, ਜੋ ਕਿ ਇੱਥੋਂ ਪੜ੍ਹ ਕੇ ਉਹਨਾਂ ਨੂੰ ਸਿੱਖਣ ਨੂੰ ਮਿਲਦੀਆਂ ਨੇ। ਸੋ ਸਮਝ ਰਹੇ ਹੋ ਨਾ, ਕਈ ਲੋਕ ਜਿਹੜੇ ਆਲਰੇਡੀ ਪਹਿਲਾਂ ਤੇਜ਼ ਤਰਾਰ ਨੇ, ਜਿਨ੍ਹਾਂ ਨੂੰ ਜ਼ਿੰਦਗੀ ਦਾ ਬਹੁਤ ਜ਼ਿਆਦਾ ਤਜਰਬਾ ਰਿਹਾ, 50% 60% ਚੀਜ਼ਾਂ ਜੋ ਇਹ 'ਚ ਲਿਖੀਆਂ ਨੇ ਨਾ, ਉਹਨਾਂ ਨੂੰ ਆਲਰੇਡੀ ਪਤਾ। ਜਿਨ੍ਹਾਂ ਨੂੰ ਜ਼ਿੰਦਗੀ ਦਾ ਇੰਨਾ ਕੁ ਤਜਰਬਾ ਹੋ ਗਿਆ ਨਾ, ਉਹਨਾਂ ਨੇ ਉਹ ਸਾਰੀਆਂ ਚੀਜ਼ਾਂ ਦੇਖੀਆਂ ਹੋਈਆਂ ਨੇ। ਬਾਕੀ 30-40% ਹਾਂਜੀ ਇੱਦਾਂ ਦੀ ਚੀਜ਼ਾਂ ਹੈਗੀਆਂ ਨੇ ਜੋ ਕਿ ਮੇਬੀ ਇਹ ਕਿਤਾਬ 'ਚੋਂ ਪੜ੍ਹ ਕੇ ਉਹਨਾਂ ਨੂੰ ਜ਼ਿੰਦਗੀ 'ਚ ਕੰਮ ਆ ਸਕਦੀਆਂ ਨੇ, ਉਹਨਾਂ ਲਈ ਫਾਇਦੇ ਵਾਲੀਆਂ ਚੀਜ਼ਾਂ ਹੋ ਸਕਦੀਆਂ ਨੇ, ਹਨਾ। ਜਿਹੜੇ ਬਾਹਲੇ ਜ਼ਿਆਦਾ ਭੋਲੇ ਲੋਕ ਨੇ, ਬਾਹਲੇ ਜ਼ਿਆਦਾ ਸਾਊ ਬੰਦੇ ਨੇ, ਹਾਂਜੀ ਉਹਨਾਂ ਲਈ ਤਾਂ ਇਹ ਕਿਤਾਬ 'ਚੋਂ ਬਹੁਤ ਕੁਛ ਆ ਜੋ ਕਿ ਉਹ ਲਰਨ ਕਰ ਸਕਦੇ ਨੇ। ਉਹ ਤਾਂ ਇਹ ਪੜ੍ਹ ਕੇ ਆਪਦੇ ਫਾਇਦੇ ਲਈ ਇਹ ਚੀਜ਼ਾਂ ਵਰਤਣਗੇ। ਬਸ ਉਹ ਕਿਸੇ ਦਾ ਨੁਕਸਾਨ ਨਾ ਪਹੁੰਚਾਓ। ਦੂਜਾ ਲਾਅ ਜਿਹੜਾ ਉਹ ਕਹਿੰਦਾ ਵੀ ਆਪਦੇ ਦੋਸਤਾਂ 'ਚ ਕਦੇ ਭਰੋਸਾ ਨਾ ਇੰਨਾ ਪਾਓ, ਕਦੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ। ਕੋਈ ਵੀ ਬੰਦਾ ਦੁਨੀਆ 'ਤੇ ਤੁਹਾਡਾ ਸਖਾ ਨਹੀਂ ਹੁੰਦਾ। ਮਾਂ-ਬਾਪ ਤੋਂ ਇਲਾਵਾ ਹੋਰ ਕੋਈ ਵੀ ਇੱਦਾਂ ਦਾ ਬੰਦਾ ਹੈ ਨਹੀਂ ਜੋ ਤੁਹਾਡਾ ਇੰਨਾ ਜ਼ਿਆਦਾ ਦਿਲੋਂ ਕਰਦਾ। ਕੋਈ ਨਿੱਕੀ ਮੋਟੀ ਗੱਲ ਹੋ ਜਾਂਦੀ ਆ, ਉਹਦੇ ਪਿੱਛੇ ਲੋਕ ਲੜ ਪੈਂਦੇ ਨੇ। ਸੋ ਭਾਵੇਂ ਤੁਹਾਡਾ ਜਿੰਨਾ ਮਰਜ਼ੀ ਕਰੀਬ ਦਾ ਉਹ ਦੋਸਤ ਆ, ਕੱਲ੍ਹ ਨੂੰ ਕੋਈ ਇੱਦਾਂ ਦੀ 19-21 ਹੋ ਜਾਂਦੀ ਆ, ਕੋਈ ਮਿਸਅੰਡਰਸਟੈਂਡਿੰਗ ਹੋ ਜੇ, ਉਹ ਜਿਹੜੀ ਇੰਨੇ ਸਾਲਾਂ ਦੀ ਦੋਸਤੀ ਆ ਨਾ, ਉਹ ਇੱਕ ਸਕਿੰਟ 'ਚ ਹੀ ਖਤਮ ਹੋ ਸਕਦੀ ਆ। ਸੋ ਉਹ ਜਿਹੜਾ ਦੋਸਤ ਹੋਊਗਾ ਉਹਨੂੰ ਤੁਹਾਡੇ ਬਾਰੇ ਸਾਰਾ ਕੁਝ ਪਤਾ ਹੁੰਦਾ, ਤੁਸੀਂ ਕਿਉਂਕਿ ਉਹਨੂੰ ਇੰਨਾ ਜ਼ਿਆਦਾ ਆਪਦੇ ਬਾਰੇ ਭੇਤ ਦਿੱਤਾ ਹੁੰਦਾ, ਉਹਨੂੰ ਤੁਹਾਡੇ ਘਰ ਦੀਆਂ ਗੱਲਾਂ ਪਤਾ ਹੁੰਦੀਆਂ ਨੇ, ਉਹਨੂੰ ਤੁਹਾਡੀਆਂ ਪਰਸਨਲ ਗੱਲਾਂ ਪਤਾ ਹੁੰਦੀਆਂ ਨੇ, ਠੀਕ ਹੈ। ਤੁਸੀਂ ਉਹਨਾਂ ਨੂੰ ਹਰੇਕ ਚੀਜ਼ ਆਪਦੇ ਬਾਰੇ ਦੱਸਦੇ ਹੋ, ਆਪਦੀਆਂ ਕਮਜ਼ੋਰੀਆਂ ਦੱਸਦੇ ਹੋ, ਕਿਉਂਕਿ ਤੁਸੀਂ ਉਹਨਾਂ 'ਤੇ ਭਰੋਸਾ ਕਰਦੇ ਸੀਗੇ। ਹੁਣ ਤੁਹਾਡੇ 'ਚ ਲੜਾਈ ਹੋ ਗਈ, ਤੁਹਾਡੇ 'ਚ ਬਣਦੀ ਨਹੀਂ ਹੈਗੀ, ਹੁਣ ਉਹ ਬੰਦੇ ਨੂੰ ਤੁਹਾਡੀਆਂ ਸਾਰੀਆਂ ਕਮਜ਼ੋਰੀਆਂ ਪਤਾ ਨੇ, ਤੁਹਾਡੇ ਘਰ ਦੀਆਂ ਗੱਲਾਂ ਸਾਰੀਆਂ ਪਤਾ ਨੇ, ਹੈ ਨਾ, ਤੁਹਾਡੇ ਸੀਕਰੇਟ ਪਤਾ ਨੇ। ਇਹ ਚੀਜ਼ਾਂ ਉਹ ਹੁਣ ਤੁਹਾਡੇ ਖਿਲਾਫ ਵਰਤ ਸਕਦੇ ਨੇ, ਇਹ ਚੀਜ਼ਾਂ ਨਾਲ ਉਹ ਤੁਹਾਨੂੰ ਬਲੈਕਮੇਲ ਵੀ ਕਰ ਸਕਦੇ ਨੇ। ਤਾਂ ਕਰਕੇ ਇਹ ਕਿਤਾਬ ਦਾ ਕਹਿਣਾ ਇਹ ਆ ਵੀ ਕਦੇ ਵੀ ਇੰਨਾ ਕਦੇ ਕਿਸੇ 'ਤੇ ਟਰਸਟ ਨਾ ਕਰੋ ਵੀ ਤੁਸੀਂ ਆਪਦੀ ਪ੍ਰਾਈਵੇਟ ਲਾਈਫ ਵੀ ਐਕਸਪੋਜ਼ ਕਰ ਦਿੰਦੇ ਹੋ ਉਹਨਾਂ ਦੇ ਸਾਹਮਣੇ, ਹੈ ਨਾ। ਤੁਸੀਂ ਬਿਲਕੁਲ ਅੱਖਾਂ ਬੰਦ ਕਰਕੇ ਉਹਨਾਂ 'ਤੇ ਇੰਨਾ ਜ਼ਿਆਦਾ ਭਰੋਸਾ ਕਰਦੇ ਹੋ, ਕਿਉਂਕਿ ਕੱਲ੍ਹ ਨੂੰ ਬਹੁਤ ਨਿੱਕੀ ਜਿਹੀ ਗੱਲ ਹੁੰਦੀ ਆ, ਕੋਈ ਵੀ ਲੜਾਈ ਹੁੰਦੀ ਆ ਨਾ, ਛੋਟੀ ਗੱਲ ਤੋਂ ਸ਼ੁਰੂ ਹੁੰਦੀ ਆ, ਬਾਅਦ 'ਚੋਂ ਇਹ ਵੱਧਦੀ ਜਾਂਦੀ ਆ, ਬੜੀ ਹੁੰਦੀ ਜਾਂਦੀ ਆ। ਸੋ ਕੱਲ੍ਹ ਨੂੰ ਕੋਈ ਵੀ ਛੋਟੀ ਜਿਹੀ ਗੱਲ ਪਿੱਛੇ ਤੁਹਾਡੀ ਜਿਹੜੀ ਇੰਨੇ 10, 20, 25, 30 ਜਿੰਨੇ ਸਾਲ ਦੀ ਵੀ ਦੋਸਤੀ ਆ, ਉਹ ਐਂ ਖਤਮ ਹੋ ਸਕਦੀ ਆ। ਤੇ ਤੁਸੀਂ ਹੁਣ ਐਕਸਪੋਜ਼ਡ ਹੋ, ਤੁਹਾਨੂੰ ਉਹ ਬੰਦਾ ਬਲੈਕਮੇਲ ਵੀ ਕਰ ਸਕਦਾ। ਤੁਸੀਂ ਸਮਝ ਰਹੇ ਹੋ ਨਾ। ਹੁਣ ਇੱਕ ਪਾਸੇ ਉਹ ਸਹੀ ਚੀਜ਼ ਵੀ ਕਹਿੰਦਾ, ਪਰ ਮੇਬੀ ਕਈ ਲੋਕਾਂ ਨੂੰ ਇਹ ਚੀਜ਼ ਗਲਤ ਵੀ ਲੱਗਦੀ ਆ। ਸੋ ਤਾਂ ਕਰਕੇ ਕਈ ਲੋਕਾਂ ਨੂੰ ਇਹ ਚੀਜ਼ਾਂ ਕੰਟਰੋਵਰਸ਼ਲ ਲੱਗਦੀਆਂ ਨੇ, ਪਰ ਇਹ ਉਹ ਇਨਫੋਰਮੇਸ਼ਨ ਆ ਜੋ ਕਿ ਬੰਦੇ ਨੂੰ ਸਿਖਾਉਂਦਾ ਵੀ ਦੁਨੀਆਦਾਰੀ 'ਚ ਸਮਾਰਟ ਬਣ ਕੇ ਕਿਵੇਂ ਰਹਿਣਾ, ਦੁਨੀਆਦਾਰੀ 'ਚ ਬੰਦਾ ਐਕਟਿਵ ਹੋਵੇ, ਤੇਜ਼ ਤਰਾਰ ਹੋਵੇ, ਇੰਨਾ ਭੋਲਾ ਵੀ ਬਣ ਕੇ ਰਹੇ ਨਾ ਵੀ ਹਰ ਤੀਆ ਬੰਦਾ ਆ ਕੇ ਹਨਾ ਤੁਹਾਡਾ ਫਾਇਦਾ ਉਠਾ ਲੇ। ਸੋ ਸਮਝ ਰਹੇ ਹੋ, ਹਰੇਕ ਲਾਅ ਜਿਹੜਾ ਘੁੰਮ ਘੁਮਾ ਕੇ ਗੱਲ ਉੱਥੇ ਹੀ ਆ ਜਾਂਦੀ ਆ। ਇਹ ਜਿਹੜੀ ਇਹ ਕਿਤਾਬ ਆ ਨਾ, ਜੇ ਤੁਸੀਂ ਜੈਨੂਅਨਲੀ, ਹੁਣ ਲੋਕ ਪੁੱਛਦੇ ਨੇ ਵੀ ਇਹਦਾ ਫਾਇਦਾ ਹੈ, ਕਾਫੀ ਲੋਕਾਂ ਨੂੰ ਇੰਟਰਸਟ ਹੁੰਦਾ ਹਨਾ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਦਾ। ਸੋ ਹਾਂਜੀ, ਉਹੀ ਗੱਲ ਹੋ ਜਾਂਦੀ ਆ, ਕਈ ਇਨਫੋਰਮੇਸ਼ਨ ਮੇ ਵੀ ਇਦਾਂ ਦੇ ਹੋ ਸਕਦੇ ਨੇ ਜੋ ਕਿ ਕਈ ਲੋਕਾਂ ਲਈ ਬਹੁਤ ਆਮ ਗੱਲ ਹੋ ਸਕਦੀ ਹੈ, ਉਹਨਾਂ ਨੂੰ ਪਤਾ ਨਹੀਂ ਇਹ ਸਾਰੀਆਂ ਗੱਲਾਂ। ਪਰ ਕਈ ਹੋਰ ਇਦਾਂ ਦੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਨੂੰ ਬਿਲਕੁਲ ਇਹ ਚੀਜ਼ਾਂ ਬਾਰੇ ਕੋਈ ਆਈਡੀਆ ਨਹੀਂ ਹੁੰਦਾ ਹਨਾ, ਸਾਊ ਬੰਦੇ ਹੁੰਦੇ ਨੇ, ਉਹਨਾਂ ਲਈ ਇਹ ਬਹੁਤ ਫਾਇਦਾ। ਇਹ ਜੇ ਤੁਸੀਂ ਇਹ ਕਿਤਾਬ ਪੜ੍ਹੋਗੇ, ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੂਗਾ, ਤੁਹਾਡੇ ਸੋਸ਼ਲ ਸਕਿੱਲ ਬਹੁਤ ਜ਼ਿਆਦਾ ਵਧਣਗੇ। ਬਾਕੀ ਜੇ ਤੁਹਾਨੂੰ ਹੋਰ ਬੁੱਕਸ ਤੇ ਵੀਡੀਓ ਚਾਹੀਦੀਆਂ ਨੇ, ਕਿਉਂਕਿ ਬੁੱਕਸ ਉੱਤੇ ਆਪਾਂ ਕਾਫੀ ਟਾਈਮ ਤੋਂ ਵੀਡੀਓ ਕੋਈ ਲਿਆਈ ਨਹੀਂ ਗੀ, ਸੋ ਨਵੀਆਂ ਨਵੀਆਂ ਬੁੱਕਸ ਉੱਤੇ, ਮਨੀ ਉੱਤੇ ਜੋ ਕਿਤਾਬਾਂ ਨੇ ਹਨਾ, ਫਾਈਨੈਂਸਸ ਬਾਰੇ ਜੋ ਗੱਲ ਕਰਦੀਆਂ ਨੇ, ਪਾਵਰ ਬਾਰੇ ਗੱਲ ਕਰਦੀਆਂ ਨੇ, ਸਾਈਕੋਲੋਜੀ ਬਾਰੇ ਗੱਲ ਕਰਦੀਆਂ ਨੇ, ਜੇ ਤੁਹਾਨੂੰ ਇਦਾਂ ਦੀਆਂ ਵੀਡੀਓ ਹੋਰ ਚਾਹੀਦੀਆਂ ਨੇ ਤਾਂ ਜਰੂਰ ਮੈਨੂੰ ਕਮੈਂਟ ਵਿੱਚ ਹਨਾ ਲਿਖ ਕੇ ਦੱਸਿਓ, ਤਾਂ ਮੈਂ ਜਰੂਰ ਹੋਰ ਵਧੀਆ ਵਧੀਆ ਕਿਤਾਬਾਂ ਉੱਤੇ ਵੀਡੀਓ ਲਿਆਉਂਗਾ ਤੇ ਪੂਰੀ ਉਹਨਾਂ ਦੀ ਡਿਟੇਲ 'ਚ ਪੰਜਾਬੀ 'ਚ ਸਮਰੀ ਕਰਾਂਗੇ। ਤੇ ਬਾਕੀ ਆ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।